ਨੋ ਨੋ ਹਾਂ ਵੀ ਦੱਸ ਦੱਸ ਮੈਂ ਗੋਲਡੀ ਮੈਂ ਵਿਕਰਮ ਰਾਣੀ ਬੋਲਦਾ ਮੈਂ ਹਾਂ ਹਾਂ ਮੈਂ ਵਿਕਰਮ ਬੋਲ ਰਿਹਾ ਦੱਸ ਹਾਂ ਮੈਂ ਗੋਲਡੀ ਬੋਲਦਾ ਮਾਸ ਮੈਂ ਕਾ ਮਾੜਾ ਆਇਆ ਭਾਈ ਜੀ ਤੁਹਾਡੀ ਨਹੀਂ ਆਇਆ ਚੋ ਲਾਦ ਅਚਾਰੀ ਵੀ ਅੰਨੇ ਵੀ ਸੜਕੀ ਮੈਂ ਕਾ ਸੌਣ ਕਰ ਲਏ ਮੈਂ ਕਾ ਤੁਸੀਂ ਨਾ ਜਿਹੜੀ ਜਿਵੇਂ ਪਹਿਲਾਂ ਤੁਸੀਂ ਮੜਨਾ ਮਾਰਤਾ ਖਲੀ ਫੇਰ ਕੋਈ ਅਜੀ ਰਾਣਾ ਮਾਰਦਾ ਹੋਣੇ ਮਾਰਦਾ ਕੋਈ ਆਪਦੇ ਹਿਸਾਬ ਨਾਲੀ ਤੁਸੀਂ ਆਰਥੀ ਬੰਦੇ ਕਰੀ ਜਾਂਦੇ ਹੋ ਮੈਂ ਤੁਹਾਨੂੰ ਪਤਾ ਤੈਨੂੰ ਹਾਂ ਕਿਵੇਂ ਕੀ ਅੰਕੀ ਚਾਹੇ ਕਿ ਕਿਹੜੇ ਬਗਿਆਂ ਦੇ ਗੋਰੀਆਂ ਮਾਰੀਆਂ ਆਹੇ ਹੋਣੇ ਤੇ ਸਾਹ ਰਾ ਵੀ ਤੇਰੇ ਮੁਖਬਰ ਨਹੀਂ ਸੀਗੇ ਅਜੀ ਰਾਣਾ ਤੇਰਾ ਮੁਖਬਰ ਨਹੀਂ ਸੀ ਤੇ ਜਹਾ ਹੈ ਕੋਈ ਤੇਰਾ ਮੁਖਬਰ ਨਹੀਂ ਸੀ ਖੜਾ ਆਪਦੇ ਘਰਦਿਆਂ ਵੀ ਸਭ ਆਪਦੇ ਚਲਾਕਾਂ ਨਹੀਂ ਤੇ ਕੁਰਦਿਆਂ ਦੀ ਗੱਲ ਇਹ ਗੱਲ ਨਹੀਂ ਜੇ ਤੂੰ ਬੋਲੂ ਤਾਂ ਬੰਦਿਆਂ ਦੀ ਗੱਲ ਕਰ ਮੇਰੀ ਠੀਕ ਹੈ ਆ ਜਿਹੜੀ ਫੌਜ ਫਾਇਰ ਕਰਦੀ ਨਾ ਨਾ ਗੱਲ ਕਰਾਂਗੇ ਮੁਖਵਰ ਨੇ ਠੀਕ ਹੈ ਤੂੰ ਮਾਰੀ ਜਾਂਦੇ ਹੋ ਥਾਂ ਸੈਰ ਹੋ ਰਹੀ ਹੈ ਇਹ ਬੇਵਕੂਫੀਆਂ ਨੇ ਜਿਹੜਾ ਅੰਕਿਤ ਮਰਦਾ ਉਹ ਅੱਧਾ ਕੱਟ ਪਾ ਗਿਆ ਹੱਸ ਰਿਹਾ ਤੂੰ ਕੰਦ ਬਣਾਉਂਦਾ ਬਟਾ ਉਹ ਦਲੇਰ ਸੀ ਕਿ ਦੋਵਾਂ ਨਾਲ ਯਾਰੀ ਹੁੰਦੀ ਆ ਬਰਾੜ ਸਾਹਿਬ ਆਪਾਂ ਦੇ ਲਈ ਤੂੰ ਬੰਦੇ ਨਾਲ ਯਾਰੀ ਨਹੀਂ ਰੱਖੀ ਸਾਡੇ ਗਰੁੱਪ 'ਚ ਬਹੁਤ ਲੱਲੀ ਗੱਲ ਕਰਦੀ ਆ ਕਿਤੇ ਹੋ ਮੇਰੇ ਵੀ ਹੋਵੇ ਤੇ ਰੱਖੀ ਹੋਵੇ ਮੈਂ ਨਹੀਂ ਰੱਖੀ ਗੱਲ ਚੰਗੀ ਗੱਲ ਆ ਤੁਹਾਨੂੰ ਲੱਗਦਾ ਪਰ ਮੇਰਾ ਤਾਂ ਕੋਈ ਨਹੀਂ ਨੰਨੇ ਨੇ ਮੈਂ ਸਾਹ ਦਾ ਮਰ ਜਿਹੜੀ ਗੱਲਾਂ ਹਰਕਤਾਂ ਦਾ ਪੋਸਟ ਜਿਹੜਾ ਕਰਦਾ ਆ ਆਪਦੀ ਹਰਕਤਾਂ ਕਰਕੇ ਮਰਿਆ ਉਹ ਠੀਕ ਹੈ ਨਾ ਅੱਛਾ ਆਪ ਵੀ ਮਤਲਬ ਕੋਈ ਨਹੀਂ ਪਰਦਾ ਐਂਕੀ ਜਖੜਨੇ ਤੇ ਕੋਈ ਨੇ ਮੁਖਬਰੀ ਨਹੀਂ ਕੀਤੀ ਤੁਹਾਨੂੰ ਅਲਪਤਾ ਤਾਂ ਵੀ ਗੱਲ ਨਹੀਂ ਕਰਦੇ ਸਾਡੇ ਮੈਂਬਰਾਂ ਦੇ ਅੱਗੇ ਆ ਗਏ ਤੁਹਾਨੂੰ ਲੋੜ ਤਾਂ ਸੀ ਕਿ ਅਸੀਂ ਨਹੀਂ ਕੀਤਾ ਤੂੰ ਹੀ ਕਹਿੰਦਾ ਸੀ ਨਾ ਵੀ ਮੈਂ ਸਾਡਾ ਕੋਈ ਰੋਲ ਨਹੀਂ ਕੁਰਾਹ ਅਜਾ ਨਿਰਿੰਦਰ ਨਰੁੰਦਾ ਅੱਜ ਦਾ ਹੈਗਾ ਕੋਡਾ ਨਿਵੇਸ਼ ਹੈ ਕਿਦਾ ਬੰਦਾ ਸੁਗਾ ਵੀ ਅਸੀਂ ਗੱਲ ਤਾਂ ਨਹੀਂ ਕਰਦੇ ਅੱਤਵਾਦੀਆਂ ਦੀਆਂ ਜਿਹੜੀਆਂ ਪੈਂਦੀਆਂ ਉਹ ਕਿਹੜੇ ਨੇ ਐਂ ਤਰਦੀਪ ਦਾ ਇਹ ਕੌਣ ਹੈ ਐਕਚੁਅਲੀ ਤਰਦੀਪ ਨਾਰੀ ਮੈਂ ਅੱਜ ਵੀ ਜਮਾ ਮੈਡੋਰੀ ਚ ਪਕਣੀ ਸੀ ਜਿਹੜਾ ਕੀਤਾ ਹੈ ਨਾ ਰਾਕੀ ਤੋਂ ਪੇਸ਼ ਕਰਵਾ ਕੇ ਆਪਦੇ ਕੋਲੇ ਜਿਹੜਾ ਰਮਾਨ ਦਾ ਵੀ ਸਪੈਸ਼ਲ ਉਹ ਤੁਸੀਂ ਟੂਰਨਾਮੈਂਟ ਦਿੱਤਾ ਉਹਦਾ ਧੰਨਵਾਦ ਕਰਦਾ ਮੇਰਾ ਛੋਟਾ ਚੰਗੀ ਬਣਾ ਗਏ ਕੋਈ ਮੇਰੇ ਨਾਲ ਸਾਡੇ ਲਈ ਤੂੰ ਵੀ ਉਹਦਾ ਉਹ ਵੀ ਉਹਦਾ ਜਿਹੜਾ ਗਲਤ ਕੰਮ ਕਰੂ ਉਹਨੂੰ ਬਿਲਕੁਲ ਬਖਸ਼ਣਾ ਨਹੀਂ ਕੀ ਨਾ ਲਾ ਮੇਰੀ ਗੱਲ ਸੁਆਪਦਾ ਕਦੇ ਅਸੀਂ ਬਿਲਕੁਲ ਸਹੀ ਕੰਮ ਕਰਦੇ ਨੌਕਰੀ ਦੇ ਮੁਤਾਬਕ ਕਰਦੇ ਆ 5 ਸਾਲ ਹੋ ਗਏ ਇਨਸਾਨਾਂ ਦਾ ਲਾਗਿ ਰਿਸ਼ਤਾ ਕੀ ਅਹੀ ਆ ਕੇ ਦਿਖਾਵਾਂਗੇ ਕਿ ਮਨੁੱਖ ਨੂੰ ਕਿਹੜੇ ਵਾਲਾ ਕਮਾਰ ਤੇ ਉਹਨਾਂ ਨੂੰ ਸਪੈਸ਼ਲ ਟਰੀਟਮੈਂਟ ਕਿਉਂ ਦਿੱਤਾ ਤਸ਼ੀਰਮਾਨ ਚ ਉਹਨਾਂ ਨੂੰ ਬਹੁਤ ਟਰੀਟਮੈਂਟ ਕਰਾਇਆ ਦੱਸੋ ਕੋਈ ਕੁਛ ਕਿਸੇ ਨੂੰ ਅਸੀਂ ਕਦੇ ਨਹੀਂ ਦੁੱਤਾ ਰਿਕ ਨੂੰ ਜੁੱਤੀ ਮਾਰੀ ਦੀ ਆ ਉਹੀ ਥੋੜਿਆਂ ਨੇ ਮਾਰੀ ਉਹੀ ਉਹਨਾਂ ਦੇ ਸਾਡੇ ਲਈ ਸਭ ਪ੍ਰਾਪਤ ਕਰਦੇ ਠੀਕ ਹੈ ਨਾ ਉਹ ਥੋੜਿਆਂ ਕਰੀ ਜਾਵਾ ਆਉਦੀ ਹੈ ਸਾਡਾ ਦਾ ਸਾਡੇ ਆਪ ਦਾ ਜਦੋਂ ਹੋਊਗਾ ਕਿ ਕਰੋ ਗਲਤ ਤਾਂ ਅਸੀਂ ਬਿਲਕੁਲ ਨਹੀਂ ਬਚਾਂਗੇ ਠੀਕ ਹੈ ਨਾ ਉਹ ਰਾਤ ਦੀ ਜਿਹੜੀ ਨੰਬਰ ਵਿੱਚ ਰਾਤ ਨੂੰ ਬਹੁਤ ਕੋਲਾ ਆਈ ਜਾਂਦੀਆਂ ਹਾਂ ਮੈਂ ਹੀ ਕਰ ਰਹੀ ਸੀ ਮੈਂ ਹੀ ਕਰਾਂਗੀ ਆਸੀਂ ਇਹ ਕੰਮ ਕਰਿਆ ਨਾ ਕਰੀਏ ਠੀਕ ਹੈ ਨਾ ਇਹ ਤਾਂ ਉਲਟਾ ਮੈਂ ਤੈਨੂੰ ਤੇਰੀ ਯਾਦ ਕਰਾਈਏ ਤੈਨੂੰ ਕਹਿੰਦਾ ਹਾਂ ਤੁਸਾਂ ਹੀ ਨਹੀਂ ਚਲਾਇਆ ਕੰਮ ਲਈ ਕੁਛ ਨਹੀਂ ਦੀ ਆ ਪ੍ਰਦੀਪ ਆਲਾ ਫਿਰ ਆਰਪੀਜੀਸ਼ਨ ਨਰੇਸ਼ ਆ ਗਿਆ ਜੀ ਤੂੰ ਤਮ ਸੀਗੇ ਆਪਣੀ ਗੱਲ ਨਹੀਂ ਸੀ ਉਹ ਭਾਈ ਜੀ ਥੋੜੇ ਵਿਕਰਮ ਬਰਾੜ ਸਾਹਿਬ ਵਿਕਰਮ ਬਰਾੜ ਦੇ ਵਿੱਚ ਸਿੰਘ ਵੀ ਲੱਗਦਾ ਤੇ ਜੇ ਪ੍ਰੇਮੀ ਮਾਰਦਾ ਤੇ ਅਸੀਂ ਹੱਤਨਾਤੀ ਹੋ ਗਏ ਠੀਕ ਹੈ ਨਾ ਪ੍ਰੇਮੀ ਸਾਡਾ ਮੇਰਾ ਆਰਪੀਜੀ ਟਾਕਪਰਾਫ ਇੰਟੈਲੀਜੈਂਸ ਸੇ ਉਹ ਨਰੇਸ਼ ਨੇ ਕਿਉਂ ਬੰਦੇ ਦਿੱਤੇ ਜਿਹੜਾ ਬੰਦਾ ਜਿਹੜਾ ਜਿਹੜਾ ਸਭ ਤੋਂ ਉੱਪਰ ਆਪਾਂ ਦੇ ਦੱਸਦੇ ਹਾਂ ਉੱਤੇ ਉਹਦੇ ਘੋੜੇ ਜਿੰਨੇ ਵੀ ਆ ਸਾਰੇ ਚਰਬਾ ਉਹ ਗੰਤ ਕਰੂ ਉਹ ਅਸੀਂ ਕਿਸੇ ਨੂੰ ਕੋਈ ਸਪੈਸ਼ਲ ਰੇਟ ਦੀ ਟੀਮ ਦਿੰਦੇ ਮਤਲਬ ਕੋਈ ਦਿੱਤੀ ਆ ਨਾ ਤੁਹਾਨੂੰ ਨਾ ਇਹਨੂੰ ਠੀਕ ਹੈ ਨਾ ਬਿਲਕੁਲ ਠੀਕ ਹੈ ਨਾ ਰੋਣਾ ਮਾਰ ਕੇ ਸਟੇ ਕਰੀਂ ਮਰਦੀ ਹੈ ਕੋਰ ਭਾਈ ਜੀ ਤੁਹਾਨੂੰ ਜੇਫੂ ਕਿਹਨੇ ਮਾਨੂ ਰੂਪ ਦਾ ਗਿਸਟ ਪੈਕ ਕਰਕੇ ਦੇ ਦੇਣਾ ਅਸਟਾ ਜਿਹੜਾ ਗਲਤ ਕੰਮ ਕਰੂਗਾ ਕਾਨੂੰਨ ਨੂੰ ਹੱਥ ਚ ਲਾਊਗਾ ਜਿਵੇਂ ਤੂੰ ਤੇ ਸੇ ਮਾਰਤਾ ਉਹ ਮਾਰ ਤੋਂ ਬਿਲਕੁਲ ਨਹੀਂ ਬਰਦਾਸ਼ਤ ਕਰਾਂਗੇ ਜਿੰਨੇ ਗਲ ਹੈਗੇ ਆ ਉੱਕੇ ਕਰਾਂਗੇ ਸਹੀ ਕੰਮ ਕਰਾਂਗੇ ਠੀਕ ਨਾ ਛਾਲਾ ਨੀ ਕਰੋ ਸਮਗਲਰਾਂ ਦੀ ਮਦਦ ਨਾਲ ਨਾ ਕਰੋ ਪਹਿਲਾਂ ਮਤਾਂ ਨਾ ਕਰੋ ਤੇ ਆਲਮੀਆ ਚਿੱਟੇ ਵਾਲਿਆਂ ਕਰਕੇ ਬਾਈ ਜੀ ਆਹ ਗੱਲ ਕਹਿ ਰਹੇ ਆ ਤੁਹਾਨੂੰ ਨਾ ਕਰੋ ਤੇ ਵੀ ਮਤਾਂ ਦੀ ਬੋਹੜੀਆਂ ਹੋਰ ਵੀ ਬਹੁਤ ਕਿਤੋਂ ਮਿਲ ਜਾਣੀਆਂ ਨਾ ਜਿਹੜਾ ਉਹ ਟੋਪੇ ਪਹਿਲਾਂ ਹੀ ਬਹੁਤ ਦੁਨੀਆ ਦੇ ਵਿੱਚ ਬੈਠੀ ਆ ਠੀਕ ਆ ਤੇ ਚਸ਼ਕੇ ਕਰਦਿਆਂ ਚੜਮਾ ਨੂੰ ਤੁਸੀਂ ਜਿਹੜੀ ਸ਼ਹਿ ਦੇ ਰਹੇ ਹੋ ਨਾ ਤੇ ਬਾਈ ਜੀ ਇਹਨਾਂ ਨੇ ਕੋਈ ਚੰਗਾ जो बचा <laughs> ਤਰੀਂ ਤਾਂ ਨਾ ਮੈਨੂੰ ਲੋੜ ਆ ਤੈਨੂੰ ਇਹ ਕਸਰ ਦੀ ਤੈਨੂੰ ਮੈਂ ਇਹਨਾਂ ਦਾ ਜਿਹੜਾ ਤੂੰ ਆਨਸਰ ਦੇ ਸਾਨੂੰ ਕੀ ਆ ਠੀਕ ਹੈ ਨਾ ਹਾਂ ਤੇ ਮੈਂ ਜਿਹੜੀ ਗੱਲ ਕਰਨੀ ਗੱਲ ਹੀ ਕਹਿਣਾ ਥੋੜੇ ਹਾਂਜੀ ਅਜੇ ਰਾਣਾ ਮੁਖਬਰ ਬਣਾਇਆ ਸੀ ਉਹ ਵੀ ਮਾਰਿਆ ਪੁਰੀ ਬਣਾਇਆ ਉਹਨੂੰ ਵੀ ਮਾਰਿਆ ਜਿਹੜੇ ਜਾਖੜ ਚਾਂਦੀ ਆਰਕੇ ਸਾਨੂੰ ਕੁਝ ਨਹੀਂ ਪਤਾ ਤੇ ਤੈਨੂੰ ਲੱਗਦਾ ਅਸੀਂ ਨਾ ਸੀ ਕੁਝ ਬਣਟਾਇਆ ਨਾ ਬਣਾਈਏ ਅਸੀਂ ਸਹੀ ਕੰਮ ਕੀਤਾ ਉਹੀ ਕਰਾਂਗੇ ਤੂੰ ਨਹੀਂ ਹਾਂ ਕਿ ਤੂੰ ਬੁੱਢੀ ਚੋਣਾਂ ਦੇ ਪਤਨ ਕਰੇ ਜੇ ਲੋਕਾਂ ਦੇ ਪੁੱਤ ਮਰਨੇ ਪੁੱਤ ਪੁੱਤ ਫੜ ਕੇ ਪੈਂਦਾ ਹੁੰਦਾ ਤਾਂ ਘਾਟਾ ਹੀ ਘੜਿਆ ਸੀ ਜੇ ਤੁਸੀਂ ਕਾਸ਼ੇ ਜੋਕੇ ਹੁੰਦੇ ਸਾਨੂੰ ਘਰ ਛੱਡਨੇ ਕਾਹਤੋਂ ਪੈਂਦੇ ਜੇ ਪੁਲਿਸ ਸਾਹਿਬ ਦਾ ਕੰਮ ਕਰਦੀ ਹੁੰਦੀ ਨਾ ਤੇ ਸਾਨੂੰ ਘਰ ਨਾ ਛੱਡਨੇ ਪੈਂਦੇ ਠੀਕ ਹੈ ਇਹ ਪੁਲਿਸ ਵਾਲੇ ਪੈਂਦੀ ਬੰਦਾ ਮਾਰ ਕੇ ਚਲੇ ਜਾਂਦੇ ਨਹੀਂ ਜਿਹੜਾ ਬੰਦਾ ਵੀ ਕਿਤੇ ਕੰਮ ਤੇ ਚੱਲ ਕੇ ਆਉਂਦਾ ਜੋ ਉਹਨੂੰ ਪਰੇਸ਼ਾਨੀਆ ਕਰਦਾ ਪਰ ਅਰਦਾਸ ਕਰਦਾ ਅਸੀਂ ਆਪਦਾ ਕੰਮ ਕਰਨਾ ਤੂੰ ਆਪਦੇ ਕੰਮ ਕਰੀ ਜਾਨੇ ਕੋਈ ਨਹੀਂ ਦੇਖ ਲਾਂਗੇ ਆਪਾਂ ਉਹ ਵਾਲੀ ਗੱਲ ਛੰਡੀ ਕਰਕੇ ਜਿਹਨ ਭਰਾ ਮਾਰ ਕੇ ਉੱਥੇ ਤੁਹਾਨੂੰ ਸਬੂਤ ਨਹੀਂ ਮਿਲਿਆ ਕਾਹਦੀ ਪੁਲਸਾਂ ਤੁਸੀਂ ਬਰੀ ਹੋ ਗਏ ਬੰਦੇ ਕੀ ਪੁਲਸ ਵਰਕ ਕੀਤਾ ਤੁਸੀਂ ਕਿਹੜੇ ਕਿਹੜਾ ਭਰਾ ਮਾਰ ਕੇ ਮੈਂ ਤਾਂ ਕਰਵਾਲ ਨੂੰ ਇੰਡਸਟਰੀ ਹਰ ਕੋਈ ਜਿਹੜਾ ਵੀ ਹੋਵੇ ਉਹ ਜੇਕਰ ਕਿਸੇ ਕਰਮ ਕੀ ਕਰਦਾ ਤੁਸੀਂ ਤਾਂ ਜੋ ਸਹੀ ਹੈ ਮੈਂ ਤੈਨੂੰ ਇਹ ਕਹਿ ਰਿਹਾ ਜੋ ਕੋਈ ਗਲਤ ਕਰੂਗਾ ਬਿਲਕੁਲ ਨਹੀਂ ਆ ਉਹ ਫੋਨ ਮੁਤਾਬਕ ਬੰਦ ਕਰਾਂਗੇ ਜੇਕਰ ਉਸ ਤੋਂ ਜੋ ਹੋਊਗਾ ਰੈਟਲੀਗੇਸ਼ਨ ਤੁਸੀਂ ਉਹ ਕਰਾਂਗੇ ਇਹਦੇ ਵਿੱਚ ਕੋਈ ਉਹ ਗੱਲ ਨਹੀਂ ਤੂੰ ਫੋਨ ਕਰਕੇ ਮੈਨੂੰ ਮਾਰਤਾ ਨਹੀਂ ਮਾਰਤਾ ਉਹ ਤੇਰਾ ਉਹ ਮੁਖਬਰਾ ਕੋਈ ਸਾਨੂੰ ਮੁਖਬਰਾ ਦੀ ਲੋੜ ਨਹੀਂ ਹੁੰਦਾ ਤੇ ਕੋਈ ਗੱਲ ਨਹੀਂ ਬਹੁਤ ਖੁਸ਼ ਆ ਦੇਖਣਾ ਆਹ ਮੈਨੂੰ ਪਤਾ ਤੁਹਾਡੇ ਕੋਲੇ ਬਹੁਤ ਕਸ਼ ਹੈ ਤੁਹਾਡੇ ਕੋਲੇ ਮੁੱਖ ਬਰੀ ਨਹੀਂ ਹੋ ਸਕੋ ਤੁਹਾਡੇ ਕੋਲ ਸਿੱਕੂ ਨਹੀਂ ਹੈਗਾ